ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ, ਜੇਕਰ ਘਰ ਦੇ ਵਿੱਚ ਪੈਸੇ ਦੀ ਤੰਗੀ ਹੈ, ਘਰ ਵਿੱਚ ਕਲੇਸ਼ ਰਹਿੰਦਾ ਹੈ, ਤਾਂ ਔਰਤਾਂ ਇਸ ਸ਼ਬਦ ਦਾ ਜਾਪ ਕਰੋ, ਜਿਸ ਨਾਲ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਜੋ ਵੀ ਅੱਜ ਦੀ ਵੀਡੀਓ ਵਿੱਚ ਆਪਾਂ ਦੱਸਣ ਜਾ ਰਹੇ ਹਾਂ, ਉਹ ਸ਼ਬਦ ਦਾ ਜਾਪ ਪਰਿਵਾਰ ਦਾ ਕੋਈ ਜੀਅ ਵੀ, ਜਾਣੀ ਕਿ ਮੇਰੇ ਵੀਰ ਵੀ ਕਰ ਸਕਦੇ ਨੇ। ਇਹ ਨਹੀਂ ਕਿ ਕੱਲੀਆਂ ਭੈਣਾਂ ਹੀ ਇਸ ਸ਼ਬਦ ਦਾ ਜਾਪ ਕਰਨ। ਆਪਾਂ ਵੀਡੀਓ ਦੇ ਸ਼ੁਰੂ ਵਿੱਚ ਭੈਣਾਂ ਇਸ ਲਈ ਕਿਹਾ ਹੈ ਕਿਉਂਕਿ ਜਦੋਂ ਔਰਤਾਂ ਇਸ ਸ਼ਬਦ ਦਾ ਜਾਪ ਕਰਦੀਆਂ ਨੇ ਤਾਂ ਸਾਡੇ ਘਰ ਪਰਿਵਾਰ ਦਾ ਮਾਹੌਲ ਬਦਲ ਜਾਂਦਾ ਹੈ। ਔਰਤ ਦੇ ਜਾਪ ਕਰਨ ਨਾਲ ਘਰ ਖੁਸ਼ੀਆਂ ਆਉਂਦੀਆਂ ਨੇ। ਇਸ ਲਈ ਅੱਜ ਦੀ ਵੀਡੀਓ ਵਿੱਚ ਭੈਣਾਂ ਨੂੰ ਇੱਕ ਸਾਖੀ ਸੁਣਾਵਾਂਗੇ ਤੇ ਨਾਲ ਹੀ ਇਹ ਦੱਸਾਂਗੇ ਕਿ ਭੈਣਾਂ ਆਪਦੀ ਘਰ ਦੀ ਰਸੋਈ ਵਿੱਚ ਕਿਹੜੀ ਗਲਤੀ ਕਰ ਜਾਂਦੀਆਂ ਨੇ ਜਿਸ ਨਾਲ ਉਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜਾਂਦਾ ਹੈ। ਇਸ ਲਈ ਸਾਖੀ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ ਤੇ ਉਸ ਤੋਂ ਬਾਅਦ ਇਸ ਸ਼ਬਦ ਬਾਰੇ ਵੀ ਦੱਸਾਂਗੇ ਜਿਸ ਦੇ ਜਾਪ ਦੇ ਨਾਲ ਘਰ ਦੀ ਹਰ ਚੀਜ਼ ਵਿੱਚ ਬਰਕਤ ਹੀ ਬਰਕਤ ਪੈ ਜਾਂਦੀ ਹੈ। ਸਾਧ ਸੰਗਤ ਜੀ, ਅਸੀਂ ਅਕਸਰ ਹੀ ਸਿਆਣੇ ਬਜ਼ੁਰਗਾਂ, ਮਹਾਂਪੁਰਖਾਂ ਤੋਂ ਸੁਣਦੇ ਹਾਂ ਤੇ ਆਪਦੀ ਵਿਚਰਦੀ ਹੋਈ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਪ੍ਰਤੱਖ ਦੇਖਦੇ ਵੀ ਹਾਂ ਕਿ ਜਿਹੋ ਜਿਹਾ ਅਸੀਂ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ। ਇਸ ਲਈ ਕੋਈ ਸ਼ੱਕ ਨਹੀਂ ਹੈ, ਜੋ ਅੱਜ ਅਸੀਂ ਬੀਜ ਦਿੱਤਾ, ਕਰਮ ਕਰ ਲਿਆ, ਉਹ ਹੀ ਸਾਨੂੰ ਮਿਲਣਾ ਹੈ, ਉਹ ਹੀ ਸਾਨੂੰ ਭੋਗਣਾ ਪੈਣਾ ਹੈ। ਜੇ ਚੰਗਾ ਹੈ ਤਾਂ ਸਾਨੂੰ ਕਈ ਗੁਣਾ ਉਸ ਤੋਂ ਵੀ ਚੰਗਾ ਮਿਲਦਾ ਹੈ ਤੇ ਜੇ ਅਸੀਂ ਬੁਰਾ ਬੀਜਾਂਗੇ ਤਾਂ ਫਿਰ ਸਾਨੂੰ ਕਈ ਗੁਣਾ ਮਾੜਾ ਵੱਢਣਾ ਪੈਂਦਾ ਹੈ। ਇਸ ਲਈ ਇਸੇ ਹੀ ਵਿਸ਼ੇ ਤੇ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਇੱਕ ਨਗਰ ਵਿੱਚ ਇੱਕ ਸੰਤ ਮਹਾਂਪੁਰਖ ਪਰਮਾਤਮਾ ਦਾ ਨਾਮ ਲੈਂਦੇ ਸਨ, ਲੋਕਾਂ ਦਾ ਭਲਾ ਮੰਗਦੇ ਸਨ ਤੇ ਪਿੰਡ ਦੇ ਲੋਕਾਂ ਨੇ ਰਲ ਕੇ ਉਹਨਾਂ ਨੂੰ ਥੋੜ੍ਹੀ ਜਿਹੀ ਜ਼ਮੀਨ ਦੇ ਦਿੱਤੀ, ਜਿੱਥੇ ਉਹ ਉਹਨਾਂ ਨੇ ਆਪਦਾ ਡੇਰਾ ਲਗਾ ਲਿਆ ਤੇ ਉੱਥੇ ਉਹਨਾਂ ਨੇ ਭਜਨ ਬੰਦਗੀ ਕਰਨੀ, ਪਰਮਾਤਮਾ ਦਾ ਨਾਮ ਲੈਣਾ। ਪਰ ਜਿਸ ਤਰ੍ਹਾਂ ਆਮ ਆਪਣੇ ਇਨਸਾਨਾਂ ਦੀ ਫਿਤਰਤ ਆ, ਇਸ ਜ਼ਮੀਨ ਦੇ ਨਾਲ ਇੱਕ ਘਰ ਦੀ ਨੁੱਕਰ ਲੱਗਦੀ ਸੀ ਤੇ ਉਸ ਘਰ ਦੇ ਮਾਲਕ ਇਸ ਗੱਲ ਨੂੰ ਚੰਗਾ ਨਹੀਂ ਸਮਝਦੇ ਸਨ, ਕਿਉਂਕਿ ਉਹਨਾਂ ਦੀ ਅੱਖ ਇਸ ਜ਼ਮੀਨ ਤੇ ਸੀ ਕਿ ਇਹ ਜ਼ਮੀਨ ਦਾ ਟੁਕੜਾ ਸਾਨੂੰ ਮਿਲ ਜਾਵੇ, ਘਰ ਵਧੀਆ ਵਧੀਆ ਸਿੱਧਾ ਸਿੱਧਾ ਬਣ ਜਾਣਾ ਤੇ ਸਿੱਧਾ ਸੜਕ ਨਾਲ ਲੱਗਦਾ ਸੀ, ਜਿਸ ਨਾਲ ਘਰ ਦੀ ਕੀਮਤ ਜਿਹੜੀ ਸੀ ਉਹ ਹੋਰ ਵੱਧ ਜਾਵੇ। ਪਰ ਜਦੋਂ ਸੰਤ ਜੀ ਨੂੰ ਇਹ ਜਗ੍ਹਾ ਦੇ ਦਿੱਤੀ ਤਾਂ ਉਸ ਪਰਿਵਾਰ ਦੇ ਅੰਦਰ ਕ੍ਰੋਧ ਵੱਧ ਗਿਆ, ਈਰਖਾ ਵੱਧ ਗਈ ਕਿ ਜੇ ਕਿਸੇ ਹੋਰ ਦੇ ਕੋਲ ਇਹ ਜ਼ਮੀਨ ਹੁੰਦੀ ਤਾਂ ਅਸੀਂ ਵੱਧ ਪੈਸੇ ਦੇ ਕੇ ਖਰੀਦ ਲੈਣੀ ਸੀ, ਪਰ ਹੁਣ ਤਾਂ ਇੱਥੇ ਮੇਲੇ ਲੱਗਣਗੇ, ਸੰਤ ਆਪਦਾ ਡੇਰਾ ਬਣਾ ਲੈਣਗੇ, ਜਿਸ ਕਰਕੇ ਉਹ ਈਰਖਾ ਵਸ ਆ ਕੇ ਉਸ ਸੰਤ ਨੂੰ ਹੀ ਮਾਰਨ ਬਾਰੇ ਸੋਚਣ ਲੱਗੇ ਕਿ ਜਦੋਂ ਇਹ ਇਹ ਹੀ ਨਾ ਰਿਹਾ ਤਾਂ ਇਸ ਦਾ ਡੇਰਾ ਵੀ ਨਹੀਂ ਰਹੇਗਾ, ਇਸ ਲਈ ਜ਼ਮੀਨ ਤੇ ਅਸੀਂ ਬਾਅਦ ਵਿੱਚ ਕਬਜ਼ਾ ਕਰ ਲਵਾਂਗੇ। ਪਰ ਸੰਤ ਜੀ ਨੂੰ ਇਸ ਗੱਲ ਦਾ ਪਤਾ ਨਹੀਂ ਸੀ। ਉਹ ਆਪਦਾ ਰੋਜ਼ਾਨਾ ਕਥਾ ਕੀਰਤਨ ਕਰਦੇ, ਸੰਗਤਾਂ ਉੱਥੇ ਆਉਂਦੀਆਂ ਤੇ ਉਹਨਾਂ ਦੇ ਇਹ ਗਵਾਂਢੀ ਸਾਜ਼ਿਸ਼ ਘੜਦੇ। ਸਗੋਂ ਇਸ ਪਰਿਵਾਰ ਦਾ ਇੱਕ ਜੀ ਜਾਣੀ ਇਹਨਾਂ ਦਾ ਪੁੱਤਰ ਸੰਤ ਜੀ ਦੇ ਕੋਲ ਜਾਂਦਾ ਸੀ। ਉਸ ਦਾ ਸੰਤ ਜੀ ਦੇ ਨਾਲ ਬਹੁਤ ਹੀ ਮੋਹ ਪ੍ਰੇਮ ਪੈ ਗਿਆ। ਉਹ ਕਿਤੇ ਵੀ ਕੰਮ ਤੇ ਜਾਂਦਾ ਤਾਂ ਸੰਤ ਜੀ ਦੇ ਦਰਸ਼ਨ ਕਰਕੇ ਹੀ, ਉਹਨਾਂ ਦੀ ਸਲਾਹ ਲੈ ਕੇ ਹੀ ਜਾਂਦਾ ਸੀ। ਇੱਕ ਦਿਨ ਜਦੋਂ ਉਸ ਨੇ ਆਪਦੇ ਕੰਮ ਤੇ ਜਾਣਾ ਸੀ ਤੇ ਇੱਧਰ ਉਸ ਦੀ ਮਾਂ ਉਡੀਕ ਰਹੀ ਸੀ ਕਿ ਮੈਂ ਪੁੱਤਰ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਹੀ ਸੰਤ ਜੀ ਨੂੰ ਭੋਜਨ ਬਣਾ ਕੇ ਦੇ ਆਵਾਂ, ਤਾਂ ਜੋ ਉਹ ਇਹ ਜ਼ਹਿਰ ਵਾਲਾ ਭੋਜਨ ਛਕ ਲੈਣ ਤੇ ਉਹਨਾਂ ਦੀ ਮੌਤ ਹੋ ਜਾਵੇ ਤੇ ਇਹ ਗੱਲ ਕਿਤੇ ਮੇਰੇ ਪੁੱਤਰ ਨੂੰ ਪਤਾ ਨਾ ਲੱਗ ਜਾਵੇ। ਤਾਂ ਉਹ ਭੋਜਨ ਬਣਾਉਂਦੀ ਹੈ, ਛੇਤੀ ਦਿਨੇ ਬਣਾ ਕੇ ਸੰਤ ਜੀ ਦੇ ਕੋਲ ਲੈ ਜਾਂਦੀ ਹੈ। ਇੱਧਰ ਪੁੱਤਰ ਉੱਠਦਾ ਹੈ, ਕੰਮ ਤੋਂ ਲੇਟ ਹੋ ਜਾਂਦਾ ਹੈ, ਦੇਖਦਾ ਹੈ ਕਿ ਮਾਂ ਘਰ ਨਹੀਂ ਹੈ ਤੇ ਉਹ ਬਿਨਾਂ ਪ੍ਰਸ਼ਾਦਾ ਛਕੇ ਹੀ ਕੰਮ ਤੇ ਜਾਂਦਾ ਹੈ। ਉੱਧਰ ਮਾਂ ਸੰਤ ਜੀ ਨੂੰ ਪ੍ਰਸ਼ਾਦਾ ਦੇ ਕੇ ਆ ਜਾਂਦੀ ਹੈ ਤੇ ਸੰਤ ਜੀ ਵੀ ਕਹਿ ਦਿੰਦੇ ਹਨ ਕਿ ਪ੍ਰਸ਼ਾਦਾ ਇੱਥੇ ਰੱਖ ਦਿਓ, ਅਸੀਂ ਬਾਅਦ ਵਿੱਚ ਛਕ ਲਵਾਂਗੇ। ਜਦੋਂ ਉਹ ਔਰਤ ਘਰੇ ਆਉਂਦੀ ਹੈ ਤਾਂ ਉੱਧਰ ਉਹਦਾ ਪੁੱਤਰ ਕੰਮ ਤੇ ਚਲਾ ਤਾਂ ਗਿਆ, ਪਰ ਜਦੋਂ ਉਸ ਦਾ ਮਨ ਉੱਥੇ ਨਾ ਲੱਗਾ, ਪਤਾ ਨਹੀਂ ਉਹਦੇ ਦਿਲ ਵਿੱਚ ਕੀ ਗੱਲ ਆਈ ਤੇ ਉਹ ਵਾਪਸ ਮੁੜ ਕੇ ਸੰਤ ਜੀ ਦੇ ਦਰਸ਼ਨ ਕਰਨ ਲਈ ਆ ਗਿਆ। ਜਦੋਂ ਦਰਸ਼ਨਾਂ ਲਈ ਆਇਆ, ਦਰਸ਼ਨ ਕੀਤੇ ਤਾਂ ਉਹ ਪ੍ਰਸ਼ਾਦਾ ਉੱਥੇ ਵੇਖ ਇਸ ਨੇ ਵੀ ਇੱਛਾ ਜ਼ਾਹਿਰ ਕੀਤੀ ਕਿ ਮੈਨੂੰ ਵੀ ਬੜੀ ਭੁੱਖ ਲੱਗੀ ਹੈ। ਤਾਂ ਸੰਤ ਜੀ ਨੇ ਕਿਹਾ ਕਿ ਤੁਹਾਡੀ ਹੀ ਮਾਤਾ ਜੀ ਪ੍ਰਸ਼ਾਦਾ ਰੱਖ ਕੇ ਗਏ ਨੇ, ਪੁੱਤਰ ਤੂੰ ਵੀ ਪ੍ਰਸ਼ਾਦਾ ਛਕ ਲੈ। ਜਦੋਂ ਇਸ ਨੇ ਪ੍ਰਸ਼ਾਦਾ ਛਕਿਆ, ਲੜਕਾ ਉਸ ਦੀ ਤਬੀਅਤ ਖਰਾਬ ਹੋਣ ਲੱਗੀ ਤੇ ਉਹ ਘਰ ਆ ਗਿਆ। ਉਸ ਦੀ ਮਾਂ ਉਸ ਨੂੰ ਨੀਲਾ ਹੁੰਦਾ ਦੇਖ ਬਹੁਤ ਰੌਲਾ ਪਾਉਂਦੀ ਹੈ ਕਿ ਕੋਈ ਮੇਰੇ ਪੁੱਤਰ ਦਾ ਇਲਾਜ ਕਰਵਾ ਦਿਓ, ਵੇਖੋ ਇਸ ਨੂੰ ਕੀ ਹੋ ਗਿਆ, ਮੇਰੇ ਪੁੱਤਰ ਨੂੰ ਬਚਾ ਲਓ। ਇਹ ਰੌਲਾ ਸੁਣ ਕੇ ਆਂਢ ਗੁਆਂਢ ਦੇ ਲੋਕ, ਹੋਰ ਸੰਗਤਾਂ ਜੋ ਸੰਤ ਜੀ ਦੇ ਕੋਲ ਆਉਂਦੀਆਂ ਸਨ, ਉਹ ਵੀ ਉੱਥੇ ਆ ਜਾਂਦੀਆਂ ਨੇ ਤੇ ਸੰਤ ਜੀ ਵੀ ਉੱਥੇ ਆਣ ਪੁੱਜਦੇ ਨੇ। ਜਦੋਂ ਉਹ ਲੜਕੇ ਦੀ ਹਾਲਤ ਦੇਖਦੇ ਨੇ ਤਾਂ ਓਨੇ ਨੂੰ ਉਸ ਦੀ ਜਾਨ ਨਿਕਲ ਚੁੱਕੀ ਹੁੰਦੀ ਹੈ, ਬੱਚੇ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੀ ਮਾਂ ਸੰਤ ਜੀ ਨੂੰ ਕਹਿੰਦੀ ਹੈ ਕਿ ਮੇਰੇ ਪੁੱਤਰ ਨੂੰ ਬਚਾ ਲਓ। ਤਾਂ ਸੰਤ ਜੀ ਅੱਗੋਂ ਕਹਿੰਦੇ ਨੇ ਕਿ ਲੱਗਦਾ ਹੈ ਇਸ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ। ਤਾਂ ਉਸ ਦੀ ਮਾਤਾ ਬੋਲਦੀ ਹੈ ਕਿ ਇਸ ਨੇ ਤਾਂ ਸਵੇਰ ਦਾ ਕੁਝ ਵੀ ਨਹੀਂ ਖਾਧਾ, ਇਸ ਨੂੰ ਜ਼ਹਿਰ ਕੌਣ ਦੇ ਸਕਦਾ ਹੈ? ਸੰਤ ਜੀ ਕਹਿੰਦੇ, ਮਾਤਾ, ਇਸ ਨੂੰ ਜ਼ਹਿਰ ਕਿਸੇ ਹੋਰ ਨੇ ਨਹੀਂ ਬਲਕਿ ਤੂੰ ਹੀ ਦਿੱਤਾ ਹੈ। ਜੋ ਪ੍ਰਸ਼ਾਦਾ ਤੂੰ ਮੇਰੇ ਲਈ ਘੱਲਿਆ ਸੀ ਉਹ ਤੇਰੇ ਪੁੱਤਰ ਨੇ ਹੀ ਛਕ ਲਿਆ ਸੀ। ਤਾਂ ਉਹ ਮਾਤਾ ਰੋਂਦੀ ਹੈ ਕਿ ਮੈਂ ਤਾਂ ਇਸ ਨੂੰ ਮਾਰਨਾ ਸੀ, ਪਰ ਮੇਰਾ ਪੁੱਤਰ ਹੀ ਮੈਥੋਂ ਦੂਰ ਹੋ ਗਿਆ। ਸੰਤ ਜੀ ਕਹਿੰਦੇ, ਭੈਣਾ, ਤੂੰ ਸਾਨੂੰ ਇੱਕ ਵਾਰ ਕਹਿ ਦਿੰਦੀ ਕਿ ਡੇਰਾ ਛੱਡ ਕੇ ਚਲੇ ਜਾਓ ਤੇ ਅਸੀਂ ਚਲੇ ਜਾਂਦੇ, ਅੱਜ ਇਹ ਕੰਮ ਨਹੀਂ ਸੀ ਹੋਣਾ। ਸਾਡਾ ਤੇਰੇ ਪੁੱਤਰ ਨਾਲ ਪਿਆਰ ਸੀ। ਉਹ ਮਾਤਾ ਰੋਂਦੀ ਹੈ ਕਿ ਕਿਸੇ ਤਰ੍ਹਾਂ ਮੇਰਾ ਪੁੱਤਰ ਵਾਪਸ ਆ ਜਾਵੇ। ਸੰਤ ਜੀ ਕਹਿੰਦੇ ਨੇ ਕਿ ਜੋ ਤੂੰ ਬੀਜਿਆ ਸੀ ਉਹ ਤੂੰ ਵੱਢ ਲਿਆ ਹੈ। ਸੰਤ ਜੀ ਨੇ ਸਮਝਾਇਆ ਕਿ ਲੱਖ ਚੰਗੇ ਕੰਮ ਕਰ ਲਓ, ਪਰ ਜਦੋਂ ਦੂਜਿਆਂ ਦਾ ਬੁਰਾ ਸੋਚਾਂਗੇ, ਸਭ ਮੈਨੂੰ ਮਿਲ ਜਾਵੇ, ਮੇਰਾ ਬੱਚਾ ਅੱਗੇ ਨਿਕਲ ਜਾਵੇ ਤੇ ਦੂਜਿਆਂ ਦੇ ਬੱਚੇ ਪਿੱਛੇ ਰਹਿ ਜਾਣ, ਮੇਰੇ ਕੋਲੇ ਸਭ ਕੁਝ ਹੋ ਜਾਵੇ ਤੇ ਲੋਕ ਭੁੱਖੇ ਮਰਨ, ਤਾਂ ਉਦੋਂ ਇਸੇ ਸੋਚ ਕਰਕੇ ਸਭ ਤੋਂ ਜ਼ਿਆਦਾ ਕਸ਼ਟ ਉਸ ਇਨਸਾਨ ਨੂੰ ਭੋਗਣਾ ਪੈਂਦਾ ਹੈ ਜਿਸ ਦੀ ਇਹ ਮਾੜੀ ਸੋਚ ਹੁੰਦੀ ਹੈ। ਕਿਉਂਕਿ ਸਾਡੇ ਵਾਹਿਗੁਰੂ ਜੀ ਨੇ ਤਾਂ ਸਾਨੂੰ ਸਰਬੱਤ ਦਾ ਭਲਾ ਮੰਗਣਾ ਹੀ ਸਿਖਾਇਆ ਹੈ। ਸਾਡੀ ਗੁਰਬਾਣੀ ਵਿੱਚ ਵੀ ਆਉਂਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਪਦੀ ਸੋਚ ਸਮਝ ਨੂੰ ਉੱਚੀ ਤੇ ਸੁੱਚੀ ਰੱਖੋ। ਸਾਧ ਸੰਗਤ ਜੀ, ਇਸ ਸਾਖੀ ਨੂੰ ਸੁਣਾਉਣ ਦਾ ਇਹੀ ਮਕਸਦ ਸੀ ਕਿ ਅਸੀਂ ਵੀ ਕਈ ਵਾਰ ਪਾਠ ਕਰਦੇ ਹਾਂ, ਕਈ ਯਤਨ ਕਰਦੇ ਹਾਂ ਕਿ ਅਸੀਂ ਸੁਖੀ ਰਹੀਏ, ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣ, ਪਰ ਮਨ ਵਿੱਚ ਸਾਡੇ ਮੈਲ ਰਹਿੰਦੀ ਹੈ। ਆਪਦਾ ਭਲਾ ਤੇ ਦੂਜਿਆਂ ਦੇ ਪ੍ਰਤੀ ਅਸੀਂ ਮਨ ਵਿੱਚ ਖੌਰ ਰੱਖਦੇ ਹਾਂ। ਸਾਡੇ ਮਨ ਵਿੱਚ ਹੁੰਦਾ ਹੈ ਕਿ ਸਾਡੇ ਕੰਮ ਸਾਡੀ ਤਰੱਕੀ ਹੋ ਜਾਵੇ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਰੁਕਾਵਟਾਂ ਪੈਂਦੀਆਂ ਨੇ ਤੇ ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਸਾਨੂੰ ਸਾਡੇ ਕੀਤੇ ਕਰਮਾਂ ਦਾ ਫਲ ਕਿਉਂ ਨਹੀਂ ਮਿਲ ਰਿਹਾ, ਅਸੀਂ ਤਾਂ ਬਹੁਤ ਚੰਗੇ ਕਰਮ ਕਰ ਰਹੇ ਹਾਂ, ਪਰ ਸਾਡੇ ਜਿਹੜੇ ਮਨ ਦੀ ਮੈਲ ਹੁੰਦੀ ਆ, ਇਹੀ ਸਾਡੀ ਤਰੱਕੀ ਦੇ ਵਿੱਚ ਰੁਕਾਵਟ ਬਣਦੀ ਆ। ਇਸ ਲਈ ਹਮੇਸ਼ਾ ਆਪਦੇ ਸੁੱਖ ਦੇ ਨਾਲ ਨਾਲ ਸਰਬੱਤ ਦਾ ਭਲਾ ਮੰਗਣਾ ਹੈ। ਤੇ ਸਾਧ ਸੰਗਤ ਜੀ, ਆਪਾਂ ਵੀਡੀਓ ਦੇ ਸ਼ੁਰੂ ਵਿੱਚ ਸਵੇਰੇ ਉੱਠਦੇ ਸਾਰ ਹੀ ਜਦੋਂ ਵੀ ਰਸੋਈ 'ਚ ਪਹਿਲੀ ਚਾਹ ਬਣਾਉਣੀ ਹੈ ਜਾਂ ਦੁੱਧ ਗਰਮ ਕਰਨਾ ਹੈ, ਉਦੋਂ ਨਾਲ ਨਾਲ ਇੱਕ ਸ਼ਬਦ ਦਾ ਜਾਪ ਕਰਨ ਲਈ ਕਿਹਾ ਸੀ। ਉਹ ਸ਼ਬਦ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਲੈ ਕੇ ਆਉਂਦਾ ਹੈ। ਇਹ ਸ਼ਬਦ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਮਿੱਠੀ ਤੇ ਨਿੱਘੀ ਬਾਣੀ ਸ੍ਰੀ sukhmani sahib ਜੀ ਦੇ ਵਿੱਚੋਂ ਪੰਕਤੀਆਂ ਹਨ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਇਹ ਸ਼ਬਦ ਦਾ ਜਾਪ ਜਦੋਂ ਅਸੀਂ ਵਾਰ-ਵਾਰ ਕਰਦੇ ਹਾਂ, ਖਾਣਾ ਬਣਾਉਂਦੇ ਹੋਏ, ਚਾਹ ਬਣਾਉਂਦੇ ਹੋਏ, ਭੈਣਾਂ ਖਾਸ ਕਰਕੇ ਜਦੋਂ ਵੀ ਰਸੋਈ 'ਚ ਕੋਈ ਵੀ ਕੰਮ ਕਰਨ ਜਾਂ ਘਰ 'ਚ ਹੋਰ ਵੀ ਕੰਮ ਕਰਨ, ਇਸ ਸ਼ਬਦ ਦਾ ਜਾਪ ਕਰੋ। ਸਵੇਰ ਤੋਂ ਲੈ ਕੇ ਰਾਤ ਸੌਣ ਤੱਕ ਜਿੰਨੀ ਵਾਰ ਵੀ ਤੁਹਾਡੇ ਕੋਲੋਂ ਇਸ ਸ਼ਬਦ ਦਾ ਜਾਪ ਕੀਤਾ ਜਾਂਦਾ ਹੈ ਤਾਂ ਤੁਸੀਂ ਜ਼ਰੂਰ ਕਰੋ। ਫਿਰ ਦੇਖਣਾ ਤੁਹਾਡੇ ਘਰ ਦੇ ਵਿੱਚ ਗਿਆਨ ਵੀ ਆ ਜਾਏਗਾ, ਧਿਆਨ ਵੀ ਆ ਜਾਏਗਾ, ਸਭ ਸੁੱਖ ਸਹੂਲਤਾਂ ਤੁਹਾਡੇ ਘਰ ਵਿੱਚ ਆ ਜਾਂਦੀਆਂ ਹਨ। ਲਗਾਤਾਰ ਇਸ ਸ਼ਬਦ ਦਾ ਜਾਪ ਕਰਕੇ ਵੇਖਣਾ ਤੁਹਾਡੇ ਘਰ ਦੇ ਵਿੱਚ, ਤੁਹਾਡੇ ਕੰਮਾਂ ਦੇ ਵਿੱਚ ਕਿੰਨੇ ਬਦਲਾਵ ਤੁਸੀਂ ਆਪ ਮਹਿਸੂਸ ਕਰੋਗੇ। ਇਸ ਲਈ ਇਸ ਸ਼ਬਦ ਦਾ ਜਾਪ ਸਵੇਰ ਤੋਂ ਹੀ ਸ਼ੁਰੂ ਕਰ ਦੇਣਾ ਹੈ ਤੇ ਰਾਤ ਸੌਣ ਲੱਗਿਆਂ ਤੱਕ ਸੱਚੇ ਮਨੋਂ ਕਰਨਾ ਹੈ, ਤਾਂ ਫਿਰ ਦੇਖਣਾ ਘਰ ਵਿੱਚ ਕਿਸ ਤਰ੍ਹਾਂ ਬਰਕਤਾਂ, ਸੁੱਖ ਸ਼ਾਂਤੀ ਰਹਿੰਦੀ ਹੈ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਜੋ ਵੀ ਆਪਾਂ ਕਥਾ ਵਿਚਾਰਾਂ ਕੀਤੀਆਂ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ, ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।